ਕਿਸਾਨ ਨੂੰ ਕੀ ਕਰਨਾ ਚਾਹੀਦਾ, ਐਗਰੀਕਲਚਰ ਪ੍ਰੈਕਟਿਸਿਸ ਲੈ ਕੇ ਸੋਇੰਗ ਤੋਂ ਕਿਸ ਕਿਸਮ ਦਾ ਵੱਤਰ ਚਾਹੀਦੀ ਆ, ਕਿਸ ਕਿਸਮ ਦੀ ਮਸ਼ੀਨ ਚਾਹੀਦੀ ਆ, ਔਰ ਉਹਦੇ ਲੈ ਕੇ ਸਪਰੇਅ ਤੋਂ, ਕੱਖਾਂ ਤੋਂ, ਕੀੜਿਆਂ ਤੋਂ ਕਿਵੇਂ ਉਹਦਾ ਆਪਾਂ ਸਾਰਾ ਕਰਨਾ ਤੇ ਪਾਣੀ ਕਿਸ ਵੇਲੇ ਲਾਉਣਾ। ਬਰਸਾਤੀ ਮੱਕੀ ਨੂੰ ਕੁੱਲ ਤਿੰਨ ਚਾਰ ਪਾਣੀ ਲੱਗਣੇ, ਉਹ ਵੀ ਪਤਲੇ ਪਤਲੇ, ਔਰ ਮੱਕੀ ਪੱਕ ਜਾਣੀ ਆ। ਔਰ ਪੱਕਣ ਤਾਈਂ, ਉਹਦੀ ਹਾਰਵੈਸਟਿੰਗ ਤਾਈਂ। ਤੇ ਫਿਰ ਸਾਰਿਆਂ ਨਾਲੋਂ ਵੱਡੀ ਗੱਲ ਦੇਖੋ, ਇਹ ਗੱਲਾਂ ਇਸ ਲੈਵਲ ਤਾਈਂ ਸਰਕਾਰ ਨੇ ਹਲੇ ਨਹੀਂ ਕੀਤੀਆਂ। ਪਿਛਲੇ ਦਿਨੀਂ ਸਰਕਾਰ ਨੇ ਪੀਏਯੂ 'ਚ ਕੁਝ ਬੰਦੇ, ਸੀਐਮ ਸਾਹਿਬ ਗਏ ਸੀ ਉੱਥੇ, ਉਹਨਾਂ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਕੁਝ ਬੰਦੇ ਆਏ ਇੱਕ ਆਡੀਟੋਰੀਅਮ ਦੇ ਵਿੱਚ, 300-400, 500 ਬੰਦਾ, ਮੈਨੂੰ ਗਿਣਤੀ ਨਹੀਂ ਕਹਿ ਸਕਦਾ। ਤੇ ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਕਿ ਤੁਹਾਨੂੰ ਮੱਕੀ ਦਾ ਬੀਜ ਦੇਵਾਂਗੇ। ਬੀਜ ਤਾਂ ਯਾਰ ਹਰੇਕ ਹੱਟੀ ਤੇ ਮਿਲਦਾ, ਕੋਈ ਨਵੀਂ ਗੱਲ ਨਹੀਂ ਆ ਕਿ ਮੱਕੀ ਦਾ ਬੀਜ ਨਹੀਂ ਮਿਲਦਾ। ਆ 5 ਲੱਖ ਏਕੜ ਮੱਕੀ ਅੱਜ ਹਾੜੂ ਲੱਗੀ ਹੋਆ, ਜਿਹਦਾ ਮੈਂ ਪ੍ਰਮੋਟ ਨਹੀਂ ਕਰਦਾ, ਮੈਂ ਬਰਸਾਤੀ ਮੱਕੀ ਦੀ ਗੱਲ ਕਰ ਰਿਹਾ। ਤੇ ਉਹੀ ਬੀਜ ਬੀਜਿਆ ਜਾਣਾ ਬਰਸਾਤੀ ਮੱਕੀ ਵੇਲੇ, ਬਰਸਾਤ ਵੇਲੇ ਵੀ। ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਔਰ ਉਹਦਾ ਪੋਰਟਲ ਅਸੀਂ ਅੱਜ ਲਾਂਚ ਕਰਨ ਜਾ ਰਹੇ ਹਾਂ। ਇੱਥੇ ਤਾਂ ਹੀ ਠੀਕ ਆ ਕਿ ਕੰਬਾਈਨ ਹਾਰਵੈਸਟਰ ਆਇਆ, ਹਾਰਵੈਸਟ ਹੋ ਗਈ, ਇਹ ਵੀ ਠੀਕ ਆ। ਉਹਦੇ ਬਾਅਦ ਦੀ ਤਾਂ ਗੱਲ ਕਿਸੇ ਨੇ ਕੀਤੀ ਨਹੀਂ। ਚਾਹੀਦਾ ਤਾਂ ਸੀ, ਜਿੱਦਾਂ ਮੈਂ ਐਮਐਸਪੀ ਅਨਾਉਂਸ ਕੀਤੀ ਆ, ਮੈਂ ਇੱਕ ਇੰਡੀਵਿਜੂਅਲ ਹਾਂ, ਮੇਰੀ ਇੱਕ ਸੋਚ ਆ ਔਰ ਮੈਂ ਸਮਝਦਾ ਕਿ ਇਹ ਮੱਕੀ ਜਿਹੜੀ 2 ਸਾਲਾਂ 'ਚ ਮੈਂ ਬਿਜਾਊਂਗਾ, ਇਹ ਬੜੇ ਆਰਾਮ ਨਾਲ ਖਪ ਜਾਏਗੀ। ਤੇ ਸਵਾਲ ਇਹ ਵੀ ਹੈ ਕਿ 2 ਸਾਲ ਬਾਅਦ ਕੀ ਕੀ ਹੋਏਗਾ? ਮੈਂ ਕਹਿੰਦਾ ਇਹਨਾਂ 2 ਸਾਲਾਂ 'ਚ ਸਰਕਾਰ ਕਿਉਂ ਸੁੱਤੀ ਆ? ਸਰਕਾਰ ਕਿਉਂ ਨਹੀਂ ਕਹਿੰਦੀ ਕਿ ਇਹ ਮੱਕੀ ਅਸੀਂ ਐਮਐਸਪੀ ਤੇ ਖਰੀਦਾਂਗੇ, ਅਸੀਂ ਪ੍ਰਬੰਧ ਕਰਾਂਗੇ? ਭਾਰਤ ਸਰਕਾਰ ਨਾਲ ਕਿਉਂ ਨਹੀਂ ਗੱਲ ਕਰਦੀ? ਖੁਦ ਆਪਣੇ ਇੰਤਜ਼ਾਮ ਕਿਉਂ ਨਹੀਂ ਕਰਦੀ? ਮੈਂ ਕੋਈ ਭੱਜ ਨਹੀਂ ਰਿਹਾ ਕਿ ਮੈਂ ਸਰਕਾਰ ਦੀ ਮਦਦ ਲੈਣ ਲਈ ਤੁਹਾਨੂੰ ਅੱਜ ਆਹ ਗੱਲਾਂ ਕਰ ਰਿਹਾ, ਲੇਕਿਨ ਸਰਕਾਰ ਦਾ ਫਰਜ਼ ਬਣਦਾ ਔਰ ਇਸ ਫਰਜ਼ ਤੋਂ ਸਰਕਾਰ ਭੱਜ ਰਹੀ ਹੈ, ਕੁਤਾਹੀ ਕਰ ਰਹੀ ਹੈ। ਔਰ ਮੈਂ ਕੁਝ ਗੱਲਾਂ ਸ਼ੇਅਰ ਕਰਨੀ ਚਾਹਾਂਗਾ। ਮੱਕੀ ਵੀ ਬੀਜ ਦਿੱਤੀ ਤੇ ਕੱਲ੍ਹ ਨੂੰ ਹਰਿਆਣੇ 'ਚ ਜਾਂ ਕਿਸੇ ਹੋਰ ਸਟੇਟ 'ਚ ਮੱਕੀ, ਜਿੱਦਾਂ ਸਾਡਾ ਝੋਨਾ ਸਸਤਾ ਹੁੰਦਾ, ਮੱਕੀ ਸਸਤੀ ਹੋ ਜਾਏ, ਮੈਂ ਕਹਿੰਦਾ ਵੀ 2240 ਰੁਪਏ ਨੂੰ ਰਾਣਾ ਖਰੀਦੇਗਾ। I will ensure that the maize sells at 2240 rupees, which is the MSP. MSP ਤੇ ਮੱਕੀ ਵਿਕੇ। ਉਹ ਹੁਣ ਜਿਵੇਂ ਪਹਿਲਾਂ MSP ਤੇ ਝੋਨਾ ਵਿਕਦਾ, ਲੋਕ ਬਿਹਾਰ ਤੋਂ, ਉੱਤਰ ਪ੍ਰਦੇਸ਼ ਤੋਂ ਲਿਆ ਕੇ ਝੋਨਾ ਪੰਜਾਬ 'ਚ ਤੁਲਾਉਂਦੇ ਆ। ਉਸ ਚੀਜ਼ ਨੂੰ ਅਵੋਇਡ ਕਰਨ ਲਈ ਇਹ ਉਹਦੇ ਝੋਨੇ 'ਚ ਵੀ ਹੋ ਸਕਦਾ, ਲੇਕਿਨ ਅੱਜ ਤੱਕ ਕਿਸੇ ਨੇ ਦਿਮਾਗ ਨਹੀਂ ਲਾਇਆ। ਆਹ ਜਿਹੜਾ ਪੋਰਟਲ ਅਸੀਂ ਲਾਂਚ ਕਰਨ ਜਾ ਰਹੇ ਨਾ, ਇਹਦੇ ਵਿੱਚ ਕਿਸਾਨ ਨੇ ਆਪਣੇ ਆਪ ਨੂੰ ਰਜਿਸਟਰ ਕਰਾਉਣਾ, ਮੱਕੀ ਦਾ ਬੀਜ ਦੀ ਰਸੀਦ, ਉਹ ਜਗ੍ਹਾ ਦੀ ਲੋਕੇਸ਼ਨ ਤੇ ਰਜਿਸਟ੍ਰੇਸ਼ਨ।
ਉਹ ਕਰਾਏਗਾ, ਫਿਰ ਉਹ ਸਾਡਾ ਫਾਰਮਰ ਹੋਏਗਾ, ਫਿਰ ਅਸੀਂ ਉਹਦੀ ਜਿੰਨਾ ਉਤਪਾਦਨ ਹੈ ਉਹਦੇ ਚੱਕਣ ਦੇ ਅਸੀਂ ਜ਼ਿੰਮੇਵਾਰ ਹੋਵਾਂਗੇ। ਸੋ ਅਸੀਂ ਜਿੱਥੇ MSP announce ਕਰ ਰਹੇ ਹਾਂ, ਉੱਥੇ ways and means to check ਕਿ ਸਾਡੇ ਨਾਲ ਠੱਗੀ ਨਾ ਹੋਵੇ, ਕੋਈ ਵਪਾਰੀ ਮੱਕੀ ਸਪਲਾਈ ਕਰ ਜਾਏ ਤੇ ਕਿਸਾਨ ਦਾ ਨਾਂ ਹੋਵੇ, ਇਹ ਚੀਜ਼ਾਂ ਨੂੰ ਅਵੋਇਡ ਕਰਨ ਲਈ ਅਸੀਂ ਇਹ ਪੋਰਟਲ ਕੀਤਾ। ਔਰ ਮੈਂ ਇੱਕ ਗੱਲ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਨੇ ਤਿੰਨ ਜ਼ਿਲ੍ਹੇ ਅਨਾਉਂਸ ਕੀਤੇ ਵੀ ਇਹਨਾਂ ਦੇ ਵਿੱਚ ਤੁਸੀਂ ਮੱਕੀ ਬੀਜੋ, ਔਰ ਮੇਰੇ ਉਹ ਜ਼ਿਲ੍ਹੇ ਨੇ ਕਪੂਰਥਲਾ, ਗੁਰਦਾਸਪੁਰ ਤੇ ਤੀਜਾ ਬਠਿੰਡਾ। ਮੇਰੇ ਹਿਸਾਬ ਨਾਲ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਇਹ ਸਾਰਿਆਂ ਨਾਲੋਂ ਵੱਧ ਡੀਪਲੀਟ ਪਾਣੀ ਇੱਥੇ ਕਰ ਰਿਹਾ। ਇਹਨਾਂ ਨੂੰ ਕਿਉਂ ਛੱਡ ਦਿੱਤਾ ਬਈ? ਉਹ 17,500 ਰੁਪਈਆ ਪਰ ਹੈਕਟੇਅਰ ਭਾਰਤ ਸਰਕਾਰ ਦੀ ਜਿਹੜੀ ਸਬਸਿਡੀ ਆਈ ਆ, ਉਹ 21 ਕਰੋੜ ਆਈ ਆ। ਪੰਜਾਬ ਸਰਕਾਰ ਨੇ ਉਹ 'ਚ 1 ਰੁਪਈਆ ਨਹੀਂ ਜੋੜਿਆ। ਉਹ ਕਰੀਬ ਕਰੀਬ 12,000 ਹੈਕਟੇਅਰ ਤੇ ਜਾ ਕੇ ਸਟਾਪ ਲੱਗ ਜਾਣਾ। ਸਰਕਾਰ ਕਹਿੰਦੀ 12,000 ਹੈਕਟੇਅਰ ਤੇ ਤਾਂ ਅਸੀਂ 17,500 ਰੁਪਏ ਪਰ ਹੈਕਟੇਅਰ ਦੇਵਾਂਗੇ ਤੇ ਉਹਦੇ ਉੱਪਰ ਵੀ 10,000 ਰੁਪਏ। ਇਹਨਾਂ ਨੂੰ ਸਹੀ ਮਾਇਨੇ 'ਚ ਪਤਾ ਹੀ ਨਹੀਂ ਕਿ ਮੱਕੀ ਬੀਜੀ ਕਿੰਨੀ ਜਾਣੀ ਆ। ਲਓ ਤੁਸੀਂ ਐਂ ਕਰੋ, FCD ਦੇ ਦਫ਼ਤਰ ਤੋਂ ਡਾਇਰੈਕਟਰ ਐਗਰੀਕਲਚਰ ਤੇ ਮੰਤਰੀ ਜੀ ਨੂੰ ਪੁੱਛ ਲਓ, ਹਾੜੂ ਮੱਕੀ ਜਿਹੜੀ ਹੁਣ ਪੱਕਣ ਵਾਲੀ ਆ, ਉਹ ਕਿੰਨੀ ਆ, ਦੱਸ ਨਹੀਂ ਪਾਉਣਗੇ। ਇਹਦੇ ਬਾਅਦ ਪੁੱਛੋ ਜ਼ਰੂਰ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਰਜਿਸਟ੍ਰੇਸ਼ਨ ਹਰ ਚੀਜ਼ ਦੀ ਹੋਣੀ ਚਾਹੀਦੀ ਹੈ, ਕਿੰਨਾ ਝੋਨਾ ਆ, ਕਿੰਨੀ ਕਣਕ ਆ। Why not? ਮਹਿਕਮੇ ਹੈ ਕਾਹਦੇ ਲਈ? ਪੋਰਟਲ ਤੇ ਹੀ ਹੋ ਜਾਣੀ ਰਜਿਸਟ੍ਰੇਸ਼ਨ। ਤੇ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ। ਤੇ 10,000 ਰੁਪਏ ਪਰ ਏਕੜ ਦਾ ਖਰਚਾ ਬਿਜਲੀ ਦਾ ਝੋਨਾ ਪਾਲਣ ਨੂੰ ਆਉਂਦਾ। ਸਰਕਾਰ ਨੇ ਜਿਹੜਾ ਮੱਕੀ ਬੀਜੇ ਉਹਨੂੰ 17,500 ਰੁਪਈਆ ਪਰ ਹੈਕਟਰ ਤਾਂ ਉਧਰੋਂ ਮਿਲਣਾ ਚਾਹੀਦਾ ਤੇ 10,000 ਰੁਪਈਆ ਪਰ ਏਕੜ ਜਿਹੜੀ ਬਚਤ ਬਿਜਲੀ ਦੀ ਬਿੱਲ ਦੀ ਹੋਣੀ ਆ ਤੇ ਪਾਣੀ ਬਚਣਾ, ਉਹ ਕਿਸਾਨ ਨੂੰ ਜਾਣਾ ਚਾਹੀਦਾ। ਮੈਂ ਸਰਕਾਰ ਨੂੰ ਵੀ ਕਹਾਂਗਾ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ। ਔਰ ਅੱਜ ਮੇਰਾ ਮਕਸਦ ਪੋਰਟਲ ਲਾਂਚ ਕਰਨ ਦਾ, ਤਾਂ ਕਿ ਸਾਰੇ ਕਿਸਾਨਾਂ ਨੂੰ ਪਤਾ ਲੱਗ ਜਾਏ ਕਿ ਪੋਰਟਲ ਦੇ ਉੱਤੇ ਕਿਵੇਂ ਜਾਣਾ ਤੇ ਆਪਾਂ ਉਹਨੇ ਆਪਣੀ ਰਜਿਸਟ੍ਰੇਸ਼ਨ ਕਿੱਦਾਂ ਕਰਾਉਣੀ ਆ। ਔਰ ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਅਸੀਂ ਪੋਰਟਲ ਤੇ ਦੱਸੀਆਂ। ਜੇ ਕਿਸੇ ਦੀ ਕੋਈ ਖਾਸ ਗੱਲ ਸਾਨੂੰ ਪੁੱਛਣੀ ਹੋਏਗੀ, ਉਹਦਾ ਜਵਾਬ ਵੀ ਅਸੀਂ ਉਹਦਾ ਸਾਰਿਆਂ ਲਈ ਪੋਰਟਲ ਦੇ ਉੱਤੇ ਦੇ ਦਿਆਂਗੇ।